ਹਾਂਜੀ, ਪਹੁੰਚ ਗਏ ਆ ਜੀ ਆਪਾਂ ਮੇਨ ਹਾਈਵੇ ਤੇ, ਖੇਮਕਰਨ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਹਾਈਵੇ ਤੇ। ਤੇ ਆਹ ਲੱਗਾ ਜੀ ਆਪਣਾ ਜਹਾਜ਼। ਜਹਾਜ਼ ਲੱਦਿਆ ਪਿਆ ਜੀ ਪੂਰਾ ਸਮਾਨ ਨਾਲ। ਤੇ ਟਾਈਮ ਤਕਰੀਬਨ 6:30 ਦਾ ਹੋ ਗਿਆ ਜੀ। ਸੂਰਜ ਦੇਵਤਾ ਮਾਰਦਾ ਝਾਤੀਆਂ। ਤੇ ਘੈਂਟ ਗੱਲਬਾਤ ਆ ਨਾ ਪੂਰੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਰਾਹ ਦਾ ਸਫ਼ਰ ਆਪਾਂ ਤੁਹਾਨੂੰ ਦਿਖਾਉਂਦਾ ਰਵਾਂਗੇ। ਤੇ ਚਲੋ ਜੀ, ਚੱਲਦੇ ਆਂ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਦਾ ਸਹਾਈ ਹੋਣਾ। ਕਮਾਈ ਹੋਈ। ਜਾਣਾ ਆਪਾਂ 40 ਵੀ 45 ਦੀ ਸਪੀਡ ਤੇ ਮਜ਼ੇ ਮਜ਼ੇ ਨਾਲ, ਹਨਾ। ਆਹ ਆਪਾਂ ਸਰਵਿਸ ਸਟਿੱਕ ਵੀ ਇੱਕ ਦੋ ਆ, ਇੱਕ ਆਪਾਂ ਇੱਧਰ ਪਹਾੜਾਂ ਵਾਲੀ ਸਾਈਡ ਤੇ। ਭਿੱਖੀਵਿੰਡ ਸ਼ਹਿਰ ਲੰਘ ਆਏ ਜੀ ਆਪਾਂ, ਤੇ ਪਿੰਡੋਂ ਆਪਾਂ ਨੂੰ ਭਿੱਖੀਵਿੰਡ ਪੈ ਜਾਂਦਾ 28 ਕਿਲੋਮੀਟਰ, ਯਾਨੀ ਕਿ 28 ਕਿਲੋਮੀਟਰ ਦਾ ਆਪਾਂ ਸਫ਼ਰ ਕਰ ਲਿਆ। ਸਪੀਡ ਆਪਣੀ 40-45 ਹੈ। ਤੇ ਦੇਵਤਾ ਵੀ ਚੜ੍ਹ ਆਏ ਆ।
ਅੱਜ ਆਪਣਾ ਟੀਚਾ ਹੈਗਾ ਏ ਜੰਮੂ। ਰੋਜ਼ ਦਾ ਮਤਲਬ ਅੱਜ ਦਿਨ ਹੋ ਗਿਆ, ਆਪਾਂ ਥੋੜ੍ਹਾ ਥੋੜ੍ਹਾ ਸਫ਼ਰ ਕੱਢਣਾ ਤੇ ਸਾਰਾ ਸਫ਼ਰ ਤੁਹਾਡੇ ਨਾਲ ਇੰਜੋਏ ਕਰਨਾ, ਸ਼ੇਅਰ ਕਰਨਾ। ਝਬਾਲ ਪਹੁੰਚ ਚੁੱਕੇ ਆਂ। ਇਹ ਆਪਾਂ ਨੂੰ 44 ਕਿਲੋਮੀਟਰ ਪੂਰਾ ਹੈ ਆਪਣੇ ਪਿੰਡੋਂ ਇਹ ਪੈਂਦਾ। 44 ਕਿਲੋਮੀਟਰ ਸਫ਼ਰ ਕਰ ਲਿਆ ਜੀ ਆਪਾਂ ਮਾਤਰ। ਉਹ ਨਿਕਲਿਆ 7 ਵੱਜ ਕੇ 24 ਮਿੰਟ ਹੋ ਗਏ ਆ ਜੀ। 6 ਵਜੇ ਤੁਰੇ, 1.5 ਘੰਟੇ 'ਚ ਆਪਾਂ 44 ਕਿਲੋਮੀਟਰ ਸਫ਼ਰ ਕੀਤਾ। ਅਗਾੜੀ ਆ ਗਿਆ ਚੌਂਕ। ਇੱਕ ਚਲੇ ਜਾਂਦੀ ਆ ਤਰਨਤਾਰਨ ਸਾਹਿਬ, ਇੱਕ ਇੱਧਰੋਂ ਹੋ ਕੇ ਅਟਾਰੀ ਨੂੰ ਸਿੱਧੀ ਨਿਕਲ ਜਾਂਦੀ ਹੈ। ਸੱਜੇ ਪਾਸੇ ਆ ਜਿਹੜੀ ਤਰਨਤਾਰਨ ਸਾਹਿਬ, ਖੱਬੇ ਪਾਸੇ ਜਿਹੜੀ ਉਹ ਚਲੇ ਜਾਂਦੀ ਆ ਅਟਾਰੀ। ਇੱਧਰ ਤਰਨਤਾਰਨ ਸਾਹਿਬ, ਇੱਧਰ ਆਪਾਂ ਅੰਮ੍ਰਿਤਸਰ ਆ ਗਏ। ਬਾਬਾ ਬੁੱਢਾ ਦੇ ਗੇਟ ਤੇ ਪਹੁੰਚ ਗਏ ਜੀ ਆਪਾਂ। ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ, ਕਿਰਪਾ ਕਰੇ, ਸਾਡਾ ਤੰਦਰੁਸਤੀ ਬਖਸ਼ੇ ਤੇ ਸਫ਼ਰ ਸੁਖਮਈ ਹੋਵੇ। ਮਹਾਰਾਜ ਸੱਚੇ ਪਾਤਸ਼ਾਹ। ਪਾਣੀ ਪੂਣੀ ਆਪਾਂ ਪੀ ਲਿਆ, ਚਾਲੇ ਪਾਉਣੇ ਹੁਣ। ਜਹਾਜ਼ ਆਪਣਾ ਲੱਗਿਆ ਹੋਇਆ। ਅੰਮ੍ਰਿਤਸਰ ਪਹੁੰਚ ਗਏ ਜੀ ਆਪਾਂ। ਇੱਥੋਂ ਆਪਾਂ ਖੱਬੇ ਮੁੜ ਜਾਣਾ ਜੀ।
ਅਟਾਰੀ ਜਲੰਧਰ ਹਾਈਵੇ ਤੋਂ ਉਤਰ ਗਏ ਆਪਾਂ ਤੇ ਬਟਾਲੇ ਵਾਲੇ ਰੋਡ ਪੈ ਗਏ। ਤੇ ਚਾਹ ਚੂਹ ਵਾਲਾ ਵੇਹਣੇ ਆ, ਹੋਟਲ, ਰੇਹੜੀ ਵਾਲਾ, ਚਾਹ ਜਿੱਥੇ ਮਿਲੀ ਪੀਂਦੇ ਆ। ਆਪਾਂ 60-70 ਕਿਲੋਮੀਟਰ ਪੈਂਡਾ ਕਰ ਆਏ। ਬਟਾਲਾ ਲੰਘ ਆਏ ਆਪਾਂ ਜੀ, ਪਿੱਛੇ ਰਹਿ ਗਿਆ ਬਟਾਲਾ। ਪਠਾਨਕੋਟ ਇੱਥੋਂ ਰਹਿ ਗਿਆ ਤਕਰੀਬਨ 65 ਕਿਲੋਮੀਟਰ, 65-66 ਕਿਲੋਮੀਟਰ। ਤੇ ਖੜ੍ਹਿਆਂ ਗਰਮੀ ਲੱਗਦੀ ਉੱਦਾਂ ਜੇ ਬਾਈਕ ਤੇ ਜਾਈਦਾ ਨਾ ਤੇ ਠੰਡੀ ਹਵਾ ਮਹਿਸੂਸ ਹੁੰਦੀ। ਇੱਕ ਯਾਰ ਆਹ ਪਾ ਲਈ ਇਹਨੇ ਦਾੜ੍ਹੀ ਪਿਛਾਂਹ ਇਹਨੂੰ ਲਾਤਾ ਜ਼ਿਆਦਾ। ਤੇ ਮੈਂ ਕਿਹਾ 10 ਮਿੰਟ ਸਾਹ ਲੈ ਲਈਏ, ਤਾਂ ਕਰਕੇ ਪੈਂਡਾ ਭੱਜ ਕੇ ਆਏ। ਗੁਰਦਾਸ ਜੀ ਆਪਾਂ, ਇਹ ਆ ਗੁਰਦਾਸਪੁਰ ਦਾ ਬੱਸ ਅੱਡਾ, ਬਾਬਾ ਬਿਧੀ ਚੰਦ। ਤੇ ਇੱਧਰ ਸ਼ਹਿਰ ਰਹਿ ਗਿਆ, ਇਹ ਬਾਈਪਾਸ ਆ ਜਿਹਦੀ ਆਪਾਂ ਜਾਣਾ। ਇੱਧਰ ਨੂੰ ਜਾਣਾ। ਇੱਥੋਂ ਆਪਾਂ ਪਹੁੰਚ ਗਏ ਜੀ ਆਪਾਂ ਜੰਮੂ, ਗੁਰਦੁਆਰਾ ਸਾਹਿਬ ਆ ਗਏ ਹਾਂ ਜੀ, ਨਾਨਕ ਪਾਤਸ਼ਾਹੀ ਦਾ ਗੁਰਦੁਆਰਾ ਜੀ ਜੰਮੂ। ਦੇਖੋ ਜੀ, ਇਸ ਗੁਰਦੁਆਰਾ ਸਾਹਿਬ ਵੇਖੋ। ਇੱਧਰ ਮਿਲਿਆ ਆਪਾਂ ਨੂੰ ਕਮਰਾ। ਅਜੇ ਤਾਂ ਲਾਹ ਲੂਹ ਕੇ ਮੋਟਰਸਾਈਕਲ ਤੋਂ ਸੁੱਟੇ ਆ। ਚਾਰਜ, ਪੱਖਾ। ਮੂੰਹ ਹੱਥ ਧੋ ਲਿਆ ਤੇ ਕਰਦੇ ਰੈਸਟ, ਵੇਹਣੇ ਆ। ਨਹਾਤਾ ਗਿਆ ਤੇ ਠੀਕ ਹੈ, ਨਹੀਂ ਤੇ ਸਵੇਰੇ ਤੜਕੇ ਨਹਾ ਲਾਂਗੇ, ਫਿਰ ਉਦੋਂ ਮੱਥਾ ਟੇਕ ਲਾਂਗੇ।